ਇਸ ਵੇਲੇ ਦੀ ਇੱਕ ਬਹੁਤ ਹੀ ਵੱਡੀ ਖਬਰ ਸ਼੍ਰੀਨਗਰ ਤੋਂ ਆ ਰਹੀ ਹੈ। ਸ਼੍ਰੀਨਗਰ ਦੀ ਧਰਤੀ ਦੇ ਉੱਪਰ ਨੌਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350ਵੀਂ ਜੋ ਸ਼ਤਾਬਦੀ ਆ ਰਹੀ, ਸ਼ਹੀਦੀ ਸ਼ਤਾਬਦੀ ਹੈ, ਔਰ ਇਸ 350ਵੀਂ ਸ਼ਹੀਦੀ ਸ਼ਤਾਬਦੀ ਮੌਕੇ ਪੰਜਾਬ ਸਰਕਾਰ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਆਪਣੇ ਪੇਜ ਦੇ ਉੱਤੇ ਲਿਖਦੇ ਨੇ ਕਿ ਉਹਨਾਂ ਨੇ ਇਹਦੀ ਜਿਹੜੇ ਇੱਕ ਸਮਾਗਮ ਹੈ ਸ਼ਹੀਦੀ ਦਿਹਾੜੇ ਨੂੰ ਸਮਰਪਿਤ, ਸ਼ਤਾਬਦੀ ਨੂੰ ਸਮਰਪਿਤ, ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸਮਰਪਿਤ, ਟੈਗੋਰ ਥੀਏਟਰ ਸ਼੍ਰੀਨਗਰ ਦੇ ਵਿੱਚ ਕਰਵਾਇਆ। ਉੱਥੇ ਹੋਇਆ ਕੀ ਹੈ, ਉੱਥੇ ਗਾਣੇ ਕਿਹੜੇ ਚੱਲੇ ਨੇ, ਅਸੀਂ ਸਭ ਤੋਂ ਪਹਿਲਾਂ ਜੁੜਦੇ ਹਾਂ ਸ਼੍ਰੀਨਗਰ ਤੋਂ ਹੀ ਭਾਈ ਬਲਜੀਤ ਸਿੰਘ ਜੀ ਦੇ ਨਾਲ। ਭਾਈ ਬਲਜੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੰਗਤਾਂ ਨੂੰ ਦੱਸਿਓ ਕਿ ਟੈਗੋਰ ਥੀਏਟਰ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਪ੍ਰੋਗਰਾਮ ਕੀ ਸੀ, ਕੌਣ-ਕੌਣ ਪਹੁੰਚਿਆ ਤੇ ਕੀ ਕੀ ਦੇਖਿਆ?
ਪਹਿਲੇ ਤੇ ਮੈਂ ਤੁਹਾਡਾ ਇਹ ਚੈਨਲ ਦਾ welcome ਕਰਦਾ, ਜਿਨ੍ਹਾਂ ਨੇ ਇਹ ਗੱਲ ਪੂਰੀ ਪਤਾ ਕਰਨ ਦੀ ਸਾਂਝ ਕੀਤੀ ਹੈ। ਮੈਂ ਤੁਹਾਨੂੰ ਦੱਸਾਂ ਕਿ ਇੱਥੇ ਪੰਜਾਬ ਸਿੱਖਿਆ ਵਿਭਾਗ ਤੋਂ ਕਾਫੀ ਚਿਰ ਤੋਂ ਚਰਚਾ ਚੱਲ ਰਹੀ ਹੈ ਕਿ ਇਹ ਗੁਰੂ ਤੇਗ ਬਹਾਦਰ ਸਾਹਿਬ ਦੀ 350 ਸ਼ਤਾਬਦੀ ਮਨਾਉਣ ਦਾ ਉਪਰਾਲਾ ਕੀਤਾ ਜਾ ਰਿਹਾ ਤੇ ਉਹ ਪ੍ਰੋਗਰਾਮ 2 ਦਿਨ ਦਾ ਸੀ।
ਜੀ।
2 ਦਿਨ ਦਾ ਸੀਗਾ ਤੇ ਪਹਿਲੇ ਦਿਨ ਪ੍ਰੋਗਰਾਮ ਚੱਲ ਉਹਨਾਂ ਨੇ ਪੋਸਟਰ ਘਾਲਿਆ ਸੀ ਡਿਸਪਲੇ ਤੇ, ਜਿਹਦੇ ਗੁਰੂ ਤੇਗ ਬਹਾਦਰ ਜੀ ਸਾਹਿਬ ਦੀ ਫੋਟੋ ਲੱਗੀ ਸੀ। 350 ਸਾਲ ਸ਼ਤਾਬਦੀ ਨੂੰ ਮੁੱਖ ਰੱਖ ਕੇ ਪ੍ਰੋਗਰਾਮ ਸੀ। ਸਿੱਖਿਆ ਵਿਭਾਗ ਪੰਜਾਬ ਸਰਕਾਰ ਵੱਲੋਂ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ ਸੀ ਤੇ 2 ਦਿਨ ਦਾ ਪ੍ਰੋਗਰਾਮ ਸੀ। ਪਹਿਲੇ ਦਿਨ ਪ੍ਰੋਗਰਾਮ ਬਹੁਤ ਵਧੀਆ ਚੱਲਿਆ। ਗੁਰੂ ਤੇਗ ਬਹਾਦਰ ਦੀਆਂ ਗੱਲਾਂ ਹੋਈਆਂ, ਕਿਤਾਬਾਂ ਵੀ ਵੰਡੀਆਂ ਗਈਆਂ, ਸੋਹਣਾ ਵਿਚਾਰ ਸਾਂਝੀ ਹੋਈ। ਪਹਿਲੇ ਦਿਨ ਪ੍ਰੋਗਰਾਮ ਹੋਇਆ ਤੇ ਦੂਜੇ ਦਿਨ ਪ੍ਰੋਗਰਾਮ ਉਹੀ ਸੰਗਤ ਉਹੀ ਮੁੱਖ ਰੱਖ ਕੇ ਗਈ ਕਿ ਅੱਜ ਵੀ ਉਹੀ ਪ੍ਰੋਗਰਾਮ ਹੋਏਗੀ, ਕਿ ਪ੍ਰੋਗਰਾਮ ਹੋਏਗਾ ਕਿ ਪ੍ਰੋਗਰਾਮ ਵਿੱਚ ਗੁਰੂ ਤੇਗ ਬਹਾਦਰ ਦੀ ਹੀ, ਗੁਰੂ ਤੇਗ ਬਹਾਦਰ ਦੀ ਸ਼ਹੀਦੀ ਨੂੰ ਸਮਰਪਿਤ ਉੱਥੇ ਗੱਲਾਂ ਚੱਲਣਗੀਆਂ ਤੇ ਪ੍ਰੋਗਰਾਮ ਉਹਨਾਂ ਦੇ ਟਾਪਿਕ ਤੇ ਹੋਏਗਾ। ਪਰ ਉੱਥੇ ਪਹਿਲਾ ਵੀਰ ਸਿੰਘ ਸਿੰਗਰ ਆਇਆ ਸੀਗਾ, ਉੱਥੇ ਸਿੱਖਿਆ ਵਿਭਾਗ ਦਾ ਮੰਤਰੀ ਹਰਜੋਤ ਸਿੰਘ ਬੈਂਸ ਆਇਆ ਸੀਗਾ, ਡਾਇਰੈਕਟਰ ਗਰੇਵਾਲ ਸਾਹਿਬ, ਬਾਕੀ ਉਹਨਾਂ ਨੇ ਆਪਣੇ 100 150 ਬੰਦੇ ਵੀ ਲਿਆਏ ਸੀ। ਜਿਹੜੇ ਨੱਚਦੇ ਟੱਪਦੇ ਤੁਸੀਂ ਦੇਖੇ, ਉਹ ਕਸ਼ਮੀਰ ਦੇ ਕੋਈ ਵੀ ਨਹੀਂ ਸੀਗਾ, ਉਹ ਆਪਣੇ ਹੀ ਬੰਦੇ ਉਹਨਾਂ ਦੇ ਪੰਜਾਬ ਦੇ ਸੀਗੇ। ਤੇ ਜਿਹੜੀਆਂ ਕੁੜੀਆਂ ਤੁਸੀਂ ਦੇਖੀਆਂ, ਉਹ ਵੀ ਉਹਨਾਂ ਦੇ ਆਪਣੇ ਡਿਪਾਰਟਮੈਂਟ ਦੀਆਂ ਪ੍ਰੋਫੈਸਰ ਵਗੈਰਾ ਤੇ ਆਪਣੇ ਸਟੂਡੈਂਟ ਵਗੈਰਾ ਸੀਗੇ ਜਿਹੜੇ ਨੱਚਦੇ ਟੱਪਦੇ ਤੁਸੀਂ ਦੇਖਿਆ।
ਬਲਜੀਤ ਜੀ, ਬਲਜੀਤ ਜੀ, ਇੱਕ ਗੱਲ ਕਲੀਅਰ ਕਰਿਓ ਤੁਸੀਂ ਪਹਿਲਾਂ ਵੀ ਜਦੋਂ ਉੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜੀਵਨੀ ਦੇ ਉੱਤੇ, ਉਹਨਾਂ ਦੀ ਸ਼ਹਾਦਤ ਦੇ ਉੱਤੇ, ਉਹਨਾਂ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪ੍ਰੋਗਰਾਮ ਹੋਣਾ ਸੀ, ਤਾਂ ਜਦੋਂ ਵੀਰ ਸਿੰਘ ਜਿਹੜਾ ਖੁਦ ਆਪ ਦਾੜਾ ਪ੍ਰਕਾਸ਼ ਹੈ, ਸਿਰ ਤੇ ਦਸਤਾਰ ਸਜਾਈ ਹੋਈ ਹੈ, ਸਿੱਖੀ ਦੀ ਗੱਲ ਕਰਦਾ ਹੈ, ਸੂਫੀ ਕਲਾਮ ਅਕਸਰ ਪੜ੍ਹਦਾ ਹੈ ਔਰ ਕਾਫੀ ਕਈ ਵਾਰੀ ਸਿੱਖੀ ਦੇ ਹੱਕ ਦੇ ਵਿੱਚ, ਕਿਸਾਨੀ ਦੇ ਹੱਕ 'ਚ ਉਹ ਬੰਦਾ ਗਾਣੇ ਬੋਲਦਾ ਹੈ, ਉਹਨੂੰ ਕਿਤੇ ਸ਼ਰਮ ਨਾ ਆਈ ਵੀ ਮੇਰੇ ਮਗਰ ਪੋਸਟਰ ਕੀ ਲੱਗਾ, ਮੈਂ ਇੱਥੇ ਕਰਨ ਕੀ ਲੱਗਾ ਤੇ ਮੈਂ ਸ਼ੁਰੂਆਤ ਕੀ ਗਾਉਣ ਲੱਗਾ ਤੇ ਉਹਨੇ ਖਤਮ ਕਾਹਦੇ ਤੇ ਕੀਤਾ?
ਪੰਜਾਬ ਦੇ ਸ਼ੁਰੂਆਤ ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਦੇ ਇੱਕ ਸ਼ਬਦ ਤੋਂ ਕੀਤਾ, ਛੋਟਾ ਜਿਹਾ, ਬਾਅਦ ਚ ਉਹਨੇ ਦੋ ਗਾਣੇ ਗੂਣੇ ਗਾਣੇ ਸ਼ੁਰੂ ਕਰ ਦਿੱਤੇ ਆ। ਇਹ ਗਲਤੀ ਆਰਗੇਨਾਈਜ਼ਰਾਂ ਦੀ ਆ, ਸਿੱਖਿਆ ਵਿਭਾਗ ਦੀ ਆ, ਜਿਹੜੇ ਕਿ ਦੇਖੋ ਪੜ੍ਹਾਈ ਲਿਖਾਈ ਬੰਦਾ ਕਿਉਂ ਕਰਦਾ? ਪੜ੍ਹਾਈ ਲਿਖਾਈ ਇਸ ਕਰਕੇ ਕਰਦਾ ਕਿ ਪੜ੍ਹਾਈ ਲਿਖਾਈ ਨਾਲ ਬੰਦੇ ਨੂੰ ਸੋਝੀ ਆਉਂਦੀ ਆ। ਜੇ ਪੜ੍ਹਾਈ ਲਿਖਾਈ ਦੇ ਪ੍ਰੋਫੈਸਰ, ਡਾਇਰੈਕਟਰ, ਪ੍ਰਿੰਸੀਪਲ, ਟੈਕਨੋਲੋਜੀ ਦੇ ਵੱਡੇ ਵੱਡੇ ਅਫਸਰ, ਉਹਨਾਂ ਨੂੰ ਨਹੀਂ ਪਤਾ ਸੀ ਕਿ ਇੱਥੇ ਅਸੀਂ 350 ਸਾਲ ਮਨਾਉਣ ਜਾ ਰਹੇ ਹਾਂ ਤੇ ਅਸੀਂ ਕੀ ਟਾਪਿਕ ਰੱਖਣਾ, ਅਸੀਂ ਕੀ ਬੋਲਣਾ, ਅਸੀਂ ਕੀ ਕਰਨਾ। ਇਹ ਉਹਨਾਂ ਨੂੰ ਤਾਂ ਸਾਡੇ ਕੋਲੋਂ ਜ਼ਿਆਦਾ ਪਤਾ ਹੋਣਾ ਸੀਗਾ।
ਫਰਮਾਇਸ਼ ਕਿਹਦੀ ਸੀ ਵੀ ਵੀਰ ਸਿੰਘ ਜੀ ਗਾਣਾ ਸੁਣਾਓ?
ਫਰਮਾਇਸ਼ ਕਿਸੇ ਦੀ ਨਹੀਂ ਸੀ, ਉਹਨਾਂ ਦਾ ਆਪਣਾ ਹੀ ਪ੍ਰੋਗਰਾਮ ਸੀ, ਨਿੱਜੀ ਪ੍ਰੋਗਰਾਮ ਸੀ। ਉਹ ਪ੍ਰੋਗਰਾਮ ਤੋਂ ਉਹ ਤੋਂ ਹੀ ਸੈੱਟ ਸੀ। ਉਹਨਾਂ ਦੇ ਉਹ ਢੋਲਕ ਵਾਲੇ, ਉਹਨਾਂ ਦੇ ਉਹ ਗਿਟਾਰ ਵਾਲੇ, ਪਿਆਨੋ ਵਾਲੇ ਪਹਿਲੇ ਹੀ ਆਏ ਸੀਗੇ। ਉਹਨਾਂ ਦੇ ਜਿਹੜੇ ਮਿਊਜ਼ਿਕ ਸੈੱਟ ਕਰਨ ਵਾਲੇ ਉਹ ਪਹਿਲੇ ਆਏ ਸੀਗੇ। ਸਾਰਾ ਪ੍ਰੋਗਰਾਮ ਪਹਿਲਾਂ ਸੀ। ਜਿਹੜਾ ਖਾਣਾ ਖਾਣ ਦਾ ਸਿਸਟਮ ਸੀ, ਹਲਵਾਈਆਂ ਦਾ ਸਿਸਟਮ ਸਾਰਾ ਪਹਿਲਾਂ ਬਣਿਆ ਸੀ। ਇਹ ਪੰਜਾਬ ਸਰਕਾਰ ਦਾ ਇਹਨਾਂ ਦੇ ਸਾਰਾ ਹੈ।
ਬਲਜੀਤ ਜੀ, ਬਲਜੀਤ ਜੀ, ਤੁਹਾਡਾ ਖੂਨ ਨਹੀਂ ਖੌਲਿਆ, ਤੁਸੀਂ ਉਹਨੂੰ ਗੁੱਟੋਂ ਨਹੀਂ ਫੜਿਆ, ਤੁਸੀਂ ਉਹਨੇ ਨਾਅਰੇਬਾਜ਼ੀ ਕਿਉਂ ਨਾ ਕੀਤੀ, ਤੁਸੀਂ ਕਿਸੇ ਨੇ ਟੋਕਿਆ ਕਿਉਂ ਨਾ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਨਾ ਤਾਂ ਇਹ ਬਾਣੀ ਨਾਲ ਸੀ, ਨਾ ਕਿਸੇ ਸੂਫੀ ਗਾਇਨ ਦੇ ਨਾਲ ਆਪਸ ਦੇ ਵਿੱਚ ਕੋਈ ਸੰਬੰਧ ਸੀਗਾ, ਪਰ ਇੱਥੇ ਗਾਣੇ ਉਹ ਬੋਲ ਰਿਹਾ ਸੀ, ਨੀ ਮੇਰਾ ਤੇਰੇ ਵਿੱਚ ਸੋਹਣੀਏ ਖਿਆਲ ਜਿਹਾ ਰਹਿੰਦਾ ਏ। ਇਹ ਇਦਾਂ ਦੇ ਜਦੋਂ ਉਹਨੇ ਗਾਣੇ ਬੋਲੇ, ਕਸ਼ਮੀਰੀਆਂ ਦਾ ਖੂਨ ਇੰਨਾ ਠੰਡਾ ਹੈ, ਇੱਦਾਂ ਦੇ ਕਸ਼ਮੀਰੀ ਸਿੱਖ ਹੈਗੇ ਨੇ ਕਿ ਇੱਕ ਵਾਰੀ ਟੋਕਿਆ ਨਹੀਂ ਕਿ ਓਏ ਵੀਰ ਸਿਆਂ ਰੁਕ, ਇਹ ਕੀ ਕਰਨ ਡਿਆ, ਸ਼ਹੀਦੀ ਦਿਹਾੜੇ ਇੱਦਾਂ ਨਹੀਂ ਮਨਾਈ ਜਾਂਦੇ। ਪੰਜਾਬ ਸਰਕਾਰ ਦੇ ਜੇਕਰ ਲੋਕ ਉੱਥੇ ਗਏ ਨੇ ਤਾਂ ਤੁਸੀਂ ਰੋਕਿਆ ਕਿਉਂ ਨਹੀਂ ਕਿ ਬੈਂਸ ਸਾਹਿਬ ਆਹ ਕੀ ਕਰ ਰਹੇ ਹੋ, ਇਹ ਕੀ ਕਰਵਾ ਰਹੇ ਹੋ? ਤੁਹਾਡਾ ਸਾਰਿਆਂ ਦਾ ਸਿੱਖੀ ਪ੍ਰੇਮ ਕਿੱਥੇ ਗਿਆ? ਗੁਰੂ ਸਾਹਿਬ ਨੂੰ ਪਿੱਠ ਕਿਉਂ ਵਿਖਾਈ ਤੁਸੀਂ ਸਾਰਿਆਂ ਨੇ?
ਨਹੀਂ, ਤੁਹਾਡੀ ਗੱਲ ਸਹੀ ਆ। ਤੁਹਾਡਾ ਖੂਨ ਤੇ ਸਾਡਾ ਖੌਲਿਆ, ਅਸੀਂ ਖੁਦ ਮਹਿਸੂਸ ਕੀਤਾ ਕਿ ਬਹੁਤ ਗਲਤ ਹੋ ਗਿਆ, ਪਰ ਉਹ ਪ੍ਰੋਗਰਾਮ ਸਰਕਾਰ ਦਾ ਸੀਗਾ, ਸਾਰਿਆਂ ਨੇ ਸੋਚਿਆ ਸਰਕਾਰ ਦਾ ਪ੍ਰੋਗਰਾਮ ਹੈ ਤੇ ਇਹ ਸ਼ਬਦ ਹੀ ਗਾਏਗਾ ਤੇ ਨਹੀਂ ਨਹੀਂ ਨਹੀਂ
ਇਹਦਾ ਮਤਲਬ ਸਰਕਾਰ ਦਾ ਪ੍ਰੋਗਰਾਮ ਹੈ, ਕੋਈ ਬੇਅਦਬੀ ਕਰੇਗਾ ਗੁਰੂ ਸਾਹਿਬਾਂ ਦੇ ਬਾਰੇ ਜੋ ਮਰਜ਼ੀ ਕਰੇਗਾ ਤਾਂ ਤੁਸੀਂ ਹੋਣ ਦਿਓਗੇ?
ਨਹੀਂ, ਬਿਲਕੁਲ ਗਲਤ ਹੈ, ਬਿਲਕੁਲ
ਇਹਦਾ ਮਤਲਬ ਤੁਹਾਡੇ ਕਸ਼ਮੀਰੀ ਸਿੱਖਾਂ ਤੇ ਸਾਨੂੰ ਯਕੀਨ ਨਹੀਂ ਕਰਨਾ ਚਾਹੀਦਾ। ਜਿਹੜੇ ਕਸ਼ਮੀਰ 'ਚ ਵਸਦੇ ਸਿੱਖ, ਉੱਥੇ ਗੁਰੂ ਸਾਹਿਬ ਦਾ ਪ੍ਰੋਗਰਾਮ ਹੋਵੇ, ਸ਼ਹੀਦੀ ਦਿਹਾੜੇ ਨੂੰ ਮਤਲਬ ਆਪਣਾ ਸਮਰਪਿਤ ਹੋਵੇ, 350 ਸਾਲਾਂ ਦੀ ਸ਼ਤਾਬਦੀ ਹੋਵੇ ਔਰ ਉੱਥੇ ਗੁਰੂ ਸਾਹਿਬ ਦੀ ਇਸ ਸ਼ਤਾਬਦੀ ਦੇ ਮੌਕੇ ਜੇਕਰ ਕੋਈ ਗਲਤੀ ਕਰ ਰਿਹਾ ਤਾਂ ਗਲਤੀ ਰੋਕਣੀ ਕਿਹਨੇ ਹੈ?
ਨਹੀਂ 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 ਨਹੀਂ, ਪੋਰਸ਼ਨ ਤੇ ਬਿਲਕੁਲ ਬਿਲਕੁਲ ਸਹੀ ਗੱਲ, ਸਹੀ ਗੱਲ ਹੈ। ਸਾਡਾ ਖੂਨ ਖੌਲਿਆ, ਅਸੀਂ ਵੀ ਵਿਰੋਧ ਕੀਤਾ ਵਾ। ਐਸੀ ਗੱਲ ਨਹੀਂ ਕਿ ਵਿਰੋਧ ਨਹੀਂ ਕੀਤਾ, ਵਿਰੋਧ ਸਾਰਿਆਂ ਨੇ ਕੀਤਾ, ਸਾਰਿਆਂ ਦਾ ਹਿਰਦਾ ਦੁਖੀ ਹੋਇਆ, ਐਸੀ ਗੱਲ ਨਹੀਂ।
ਤੇ ਹੁਣ ਅੱਗੋਂ ਤੁਹਾਨੂੰ ਕੀ ਲੱਗਦਾ ਕਿ ਉਹਨਾਂ ਨੇ ਉੱਥੋਂ ਇੱਕ ਨਗਰ ਕੀਰਤਨ ਜਿਹੜਾ ਜੀ ਅਨੰਦਪੁਰ ਸਾਹਿਬ ਦੇ ਲਈ ਜਿਹੜਾ ਲੈ ਕੇ ਜਾਣਾ, ਕੋਈ ਇਸ ਤਰ੍ਹਾਂ ਦਾ ਪ੍ਰੋਗਰਾਮ ਵੀ ਹੈਗਾ ਜੀ?
ਸਾਰੇ ਹਾਂ, ਉਹਨਾਂ ਦੇ ਉਹ ਹਰਜੋਤ ਸਿੰਘ ਬੈਂਸ ਦੱਸਦੇ ਸੀਗੇ ਕਿ ਅਸੀਂ ਸ੍ਰੀਨਗਰ ਦੀ ਸਰਕਾਰ, ਕਸ਼ਮੀਰ ਸਰਕਾਰ ਨਾਲ ਗੱਲ ਕਰਕੇ ਇੱਕ ਮੱਟਨ ਸਾਹਿਬ ਤੋਂ ਅਨੰਦਪੁਰ ਸਾਹਿਬ ਨਗਰ ਕੀਰਤਨ ਲੈ ਜਾਣਾ। ਤੇ ਪਰ ਹੁਣ ਨਹੀਂ ਲੱਗਦਾ ਕਿ ਪੋਸੀਬਲ ਆ।
ਉਹਦੇ ਵਿੱਚ ਵੀ ਵੀਰ ਸਿੰਘ ਹੋਣੀ ਆਉਣਗੇ, ਗਾਣੇ ਗਾਉਣਗੇ ਤੇ ਅੱਗੇ ਨੱਚਦੇ ਹੁਣ ਜਾਣਗੇ।
ਨਹੀਂ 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 ਨਹੀਂ, ਉਹ ਭਾਈ, ਅਸੀਂ ਭੁਲੇਖੇ ਵਿੱਚ ਸਾਂ ਕਿਉਂਕਿ ਪੋਸਟਰ ਇਹਨਾਂ ਨੇ ਕੁਝ ਲਾਇਆ ਸੀ ਤੇ ਪ੍ਰੋਗਰਾਮ ਨੇ ਕੁਝ, ਅਸੀਂ ਭੁਲੇਖੇ ਵਿੱਚ ਰਹਿ ਗਏ। ਹੁਣ ਏਦਾਂ ਨਹੀਂ ਹੋਏਗਾ, ਭਾਵੇਂ ਸਾਨੂੰ ਆਪਣੀ ਬਲੀ ਵੀ।
ਬੇਅਦਬੀ ਹੋਈ ਹੈ, ਤੁਸੀਂ ਮੰਨਦੇ ਹੋ, ਬੇਅਦਬੀ ਸਮਝਦੇ ਹੋ ਵੀ ਇਹ ਗੁਰੂ ਸਾਹਿਬ ਦੀ ਬੇਅਦਬੀ ਹੋਈ ਹੈ?
ਹਾਂ, ਬਿਲਕੁਲ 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 ਗਲਤ ਹੈ, ਬਿਲਕੁਲ ਗਲਤ ਹੈ, ਬਿਲਕੁਲ ਬੇਅਦਬੀ ਹੈ, ਬੇਅਦਬੀ ਵਾਲੀ ਗੱਲ ਆ।
ਇਹਦੀ ਸ਼ਿਕਾਇਤ ਕਿੱਥੇ ਕਰੋਗੇ ਜੇ ਤੁਹਾਡੇ ਹਿਰਦੇ ਵਲੂੰਧਰੇ ਪਏ ਨੇ?
ਦੇਖੋ ਦੇਖੋ
ਜੇਕਰ ਤੁਸੀਂ ਲੋਕ ਨਾਰਾਜ਼ ਹੋ, ਜਿੰਨਾ ਕਸ਼ਮੀਰੀ ਸਿੱਖ ਨਾਰਾਜ਼ ਹੈ, ਤਾਂ ਇਹਦੀ ਸ਼ਿਕਾਇਤ ਕਿੱਥੇ ਕਰੇਗਾ, ਕਿਹਨੂੰ ਕਰੇਗਾ?
ਅਸੀਂ ਅਕਾਲ ਤਖਤ ਸਾਹਿਬ ਨੂੰ ਵੀ ਚਿੱਠੀ ਘੱਲੀ ਆ, ਅਸੀਂ ਧਾਮੀ ਸਾਹਿਬ ਨੂੰ ਵੀ ਘੱਲੀ, ਉਹਨਾਂ ਦਾ ਟਵੀਟ ਵੀ ਆ ਗਿਆ ਤੇ ਉਹਨਾਂ ਨੇ ਕਹਿ ਵੀ ਦਿੱਤਾ ਕਿ ਸ਼੍ਰੋਮਣੀ ਕਮੇਟੀ ਜਾਂ ਧਾਰਮਿਕ ਸੰਸਥਾ ਹੀ ਇਹ ਸ਼ਤਾਬਦੀ ਦੇ ਪ੍ਰੋਗਰਾਮ ਜਾਂ ਇਹ ਪ੍ਰੋਗਰਾਮ ਕਰ ਸਕਦੇ ਨੇ, ਸਰਕਾਰਾਂ ਦਾ ਕੰਮ।
ਜੀ ਅਜਮੀਰ ਸਿੰਘ ਜੀ, ਅਜਮੀਰ ਸਿੰਘ ਜੀ ਸਾਡੇ ਨਾਲ ਨੇ।
ਉਹ।
ਇਹਨਾਂ ਦੀਆਂ ਵੀ ਬੜਾ ਗਰਮ ਸੁਭਾਅ ਹੈ, ਖਾੜਕੂ ਸੁਭਾਅ ਦੇ ਮਾਲਕ ਨੇ ਔਰ ਜਿੰਨੀਆਂ ਵੀ ਗਤੀਵਿਧੀਆਂ ਹੁੰਦੀਆਂ ਨੇ ਜੰਮੂ ਤੋਂ ਇਹ ਸਾਡੇ ਨਾਲ ਜੁੜੇ ਨੇ। ਸੋ ਅਜਮੀਰ ਜੀ, ਇਹ ਸਾਰੇ ਮਾਮਲੇ ਤੇ ਤੁਹਾਡਾ ਕੀ ਕਹਿਣਾ, ਤੁਹਾਡਾ ਕੀ ਨਜ਼ਰੀਆ?
ਬਿਲਕੁਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਹਾਂਜੀ, ਮੈਂ ਤਾਂ ਸੁਣ ਰਿਹਾ ਸੀ। ਦੇਖੋ, ਭਾਈ ਸਾਹਿਬ ਨੇ ਜਿਹੜੀ ਗੱਲ ਕੀਤੀ, ਭਾਈ ਬਲਜੀਤ ਸਿੰਘ ਹੋਰਾਂ ਨੇ, ਕਿ ਇੱਕ ਸਰਕਾਰ ਦਾ ਪ੍ਰੋਗਰਾਮ ਸੀ। ਠੀਕ ਹੈ ਵੀਰ ਜੀ, ਸਰਕਾਰ ਤਾਂ ਉਦੋਂ ਵੀ ਔਰੰਗਜ਼ੇਬ ਦੀ ਸੀ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੇ ਟੱਕਰ ਲਈ ਸੀ।
ਜੀ।
ਤਾਂ ਉਦੋਂ ਸ਼ਹੀਦੀ ਨੂੰ ਆਪਣੇ ਨਾਲ ਆਪਣੇ ਪਿਆਰੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੂੰ ਜਿੰਦਾ ਸਾੜਿਆ ਗਿਆ, ਉਬਾਲਿਆ ਗਿਆ, ਸੀਸ ਕਲਮ ਕਰਵਾ ਦਿੱਤਾ ਗਿਆ ਕਿਸੇ ਦੇ ਧਰਮ ਲਈ, ਪਰ ਝੁਕੇ ਨਹੀਂ। ਸਰਕਾਰ ਤੋਂ ਉਦੋਂ ਵੀ ਖੁੰਖਾਰ ਜ਼ਾਲਮ ਸਰਕਾਰ ਸੀ, ਅੱਜ ਤੋਂ ਕੁਝ ਵੀ ਨਹੀਂ। ਦੂਜੀ ਗੱਲ, ਮੈਨੂੰ ਇੱਕ ਸਿੱਧੂ ਮੂਸੇਵਾਲੇ ਦੇ ਗਾਣੇ ਦੀ ਇੱਕ ਬੋਲ ਯਾਦ ਆ ਰਹੇ ਨੇ, ਮੈਨੂੰ ਪੂਰਾ ਨਹੀਂ ਪ੍ਰੋਪਰ ਯਾਦ ਆ ਰਿਹਾ, ਕਿ ਸਿਰਾਂ ਤੋਂ ਉਹਨਾਂ ਲੈਣ ਚੁੰਨੀਆਂ। ਜਦੋਂ ਉਹ ਗਾਣਾ ਗਾਉਂਦਾ ਸੀ, ਕਹਿੰਦਾ ਸੀ ਮੇਰੇ ਗਾਣੇ ਤੇ ਕੋਈ ਵੀ ਧੀ, ਨਾ ਮੈਂ ਕਿਸੇ ਲੱਕ ਮੰਨਦਾ, ਨਾ ਮੇਰੇ ਗਾਣੇ ਤੇ ਕੋਈ ਧੀ ਭੈਣ ਸਿਰ ਤੋਂ ਚੁੰਨੀ ਲਾਏਗੀ, ਫਕਰ ਨਾਲ ਮੈਨੂੰ ਸੁਣੇਗੀ, ਕਿਉਂਕਿ ਤੁਸੀਂ ਆਪ ਸੁਣਿਆ ਪੰਜਾਬ ਦਾ ਉਹ ਸ਼ੇਰ, ਉਹ ਵੀ ਜ਼ਾਲਮਾਂ ਨੇ ਖਾ ਦਿੱਤਾ।
ਹੂੰ ਜੀ
ਤੀਜੀ ਗੱਲ, ਜਿੰਨੇ ਵੀ ਇੱਥੇ, ਮਾਫ ਕਰਨਾ, ਤਮਾਸ਼ਗੀਰ, ਹੁਣ ਤਮਾਸ਼ਗੀਰ ਵਾਲੀ ਗੱਲ ਆ ਗਈ। ਜਦੋਂ ਫਸਟ ਡੇ ਤੁਸੀਂ ਕਹਿ ਰਹੇ ਹੋ ਕਿ ਪ੍ਰੋਗਰਾਮ ਬੜਾ ਵਧੀਆ ਹੋ ਗਿਆ, ਤੇ ਉਹੀ ਸੰਗਤ ਸੀ, ਦੂਜੇ ਦਿਨ ਵੀ ਉਹੀ ਸੰਗਤ ਬੈਠੀ ਸੀ। ਤਾਂ ਜਦੋਂ ਉਹਨਾਂ ਨੇ ਇਹ ਸ਼ੁਰੂਆਤ ਕੀਤੀ, ਜਦੋਂ ਗਾਣੇ ਗਾਣ ਲੱਗੇ, ਇੱਕ ਬੰਦਾ ਵੀ ਹਾ ਦਾ ਨਾਰਾ ਮਾਰਦਾ ਨਾ, ਭਾਈ ਸਾਹਿਬ ਜੇ ਤੁਸੀਂ ਇਹ ਗਾਣੇ ਗਾਣੇ, ਪਿੱਛੇ ਪੋਸਟਰ ਹਟਾ ਦਿਓ, ਤੁਹਾਡਾ ਕੱਲ੍ਹ ਦਾ ਸਮਾਗਮ ਸੀਗਾ 350 ਸਾਲਾ ਸ਼ਤਾਬਦੀ ਦਾ, ਅੱਜ ਤੁਸੀਂ ਆਪਣਾ ਨਾਚ ਗਾਣਾ ਕਰੋ, ਜੋ ਮਰਜ਼ੀ ਕਰੋ, ਪਰ ਪਿੱਛੋਂ ਇਹ ਇਸ਼ਤਿਹਾਰ ਔਰ ਗੁਰੂ ਸਾਹਿਬ ਦਾ ਲੇਬਲ, ਗੁਰੂ ਸਾਹਿਬ ਦਾ ਲੋਗੋ ਸਭ ਹਟਾ ਦਿਓ, ਜੋ ਮਰਜ਼ੀ ਕਰੋ, ਕਿਉਂਕਿ ਤੁਸੀਂ ਵੈਸੇ ਵੀ ਗਾਉਂਦੇ ਹੀ ਹੋ ਸਟੇਜਾਂ ਤੇ।
ਜੀ
ਇੱਕ ਬੰਦੇ ਦਾ ਵੀ ਫਰਜ਼ ਬਣਦਾ ਸੀ ਬੋਲਣਾ। ਬਾਕੀ ਤੀਜੀ ਗੱਲ ਜਿਹੜੀ ਇਹਨਾਂ ਨੇ ਕਹੀ, ਤੁਸੀਂ ਪੁੱਛਿਆ ਇਹਨਾਂ ਨੂੰ ਕਿ ਨਗਰ ਕੀਰਤਨ ਅਨੰਦਪੁਰ ਸਾਹਿਬ ਲੈ ਕੇ ਜਾਣਾ ਕਸ਼ਮੀਰ ਤੋਂ, ਸਭ ਤੋਂ ਪਹਿਲਾ ਫਰਜ਼ ਬਣਦਾ ਕਸ਼ਮੀਰੀ ਪੰਡਤਾਂ ਦਾ।
ਕਿ ਉਹ ਨਗਰ ਕੀਰਤਨ ਲੈ ਕੇ ਅਨੰਦਪੁਰ ਸਾਹਿਬ ਵਿਖੇ ਜਾਣ। ਸਾਡਾ ਕੀ, ਆਪਾਂ ਤਾਂ ਦਰਸ਼ਨਾਂ ਨੂੰ ਜਾਣਾ ਹੀ ਹੈ, ਜਥੇ ਲੈ ਕੇ ਜਾਂਦੇ ਹੀ ਆ। ਜੰਮੂ ਕਸ਼ਮੀਰ ਸਰਕਾਰ, ਕਸ਼ਮੀਰੀ ਪੰਡਤ ਇਸ ਦੀ ਗੁਹਾਰ ਲਗਾਉਣ ਕਿ ਅਸੀਂ ਨਗਰ ਕੀਰਤਨ ਲੈ ਕੇ ਅਨੰਦਪੁਰ ਸਾਹਿਬ ਜਾਣਾ, ਕਿਉਂਕਿ ਧਰਮ ਉਹਨਾਂ ਦਾ ਬਚਾਇਆ ਗਿਆ।
ਅਜਮੀਰ ਜੀ, ਅਜਮੀਰ ਜੀ, ਬਿਲਕੁਲ ਹੈ, ਬਿਲਕੁਲ ਹੈ, ਪਰ ਮੁੱਦਾ ਇਸ ਵੇਲੇ ਹੈ ਨਾ, ਤੁਸੀਂ ਜਰਾ ਮੁੱਦੇ ਤੇ ਆਓ। ਜਿਸ ਤਰੀਕੇ ਦੇ ਨਾਲ ਤੁਹਾਡੇ ਅੱਗੇ ਇਹ ਚੀਜ਼ਾਂ ਫੇਸ ਆਉਂਦੀਆਂ ਨੇ, ਤੁਸੀਂ ਇੱਕ ਪੋਸਟਰ ਦੇ ਨਾਲ ਹੀ ਸੰਤ ਜਰਨੈਲ ਸਿੰਘ ਖਾਲਸਾ ਜੀ ਦਾ ਪੋਸਟਰ ਪਾੜਿਆ ਸੀ ਕਿਸੇ ਨੇ, ਤੇ ਤੁਸੀਂ ਕਿੱਦਾਂ ਸ਼ਹਾਦਤਾਂ ਲਈ ਅੱਗੇ ਆ ਗਏ ਸੀ ਤੇ ਸ਼ਹਾਦਤ ਦਿੱਤੀ ਵੀ ਸੀ ਤੁਹਾਡੇ ਸਿੰਘ ਨੇ।
ਜੀ ਬਿਲਕੁਲ।
ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ ਕਿ ਇਹ ਜਿਹੜਾ ਉੱਥੇ ਇਸ ਤਰ੍ਹਾਂ ਦਾ ਭਾਣਾ ਵਾਪਰ ਗਿਆ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350ਵਾਂ ਸ਼ਹੀਦੀ ਦਿਹਾੜਾ ਹੋਵੇ ਤੇ ਸਟੇਜ ਦੇ ਉੱਤੇ ਇੱਕ ਨੱਚਣ ਗਾਉਣ ਵਾਲਾ ਪ੍ਰੋਗਰਾਮ ਸ਼ੁਰੂ ਹੋ ਜਾਵੇ ਤੇ ਮਗਰਲੇ ਬੰਨੇ ਲਿਖਿਆ ਹੋਵੇ 350ਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ, ਸ਼ਤਾਬਦੀ ਨੂੰ ਸਮਰਪਿਤ ਹੋਵੇ, ਇਹ ਸ਼ਤਾਬਦੀ ਕਿਹੋ ਜਿਹੀ ਆ? ਕਿਹੜਾ ਰੰਗ ਰੂਪ ਲੈ ਗਿਆ? ਇਹ ਕਿਹੜਾ ਚੰਨ ਚੜ੍ਹਾ ਦਿੱਤਾ ਪੰਜਾਬ ਸਰਕਾਰ ਨੇ ਜੰਮੂ ਕਸ਼ਮੀਰ ਦੀ ਧਰਤੀ ਤੇ? ਸ਼੍ਰੀ ਨਗਰ ਦੇ ਵਿੱਚ ਜਾ ਕੇ ਇਹਨਾਂ ਨੇ ਸਿੱਖਾਂ ਨੂੰ ਸੁਨੇਹਾ ਕੀ ਦਿੱਤਾ? ਜਦ ਕਿ ਤੁਹਾਡੀ ਜੰਮੂ ਕਸ਼ਮੀਰ ਦੀ ਸਿੱਖ ਸੰਗਤ ਹੈ ਜਿਹੜੀ, ਸਿੱਖੀ ਹੈ ਜਿਹੜੀ, ਸਾਰੀ ਦੁਨੀਆ ਦੇ ਵਿੱਚੋਂ ਵਿਲੱਖਣ ਹੈ। ਤੁਹਾਡੇ ਸਿਰਾਂ ਤੋਂ ਕਦੀ ਦਸਤਾਰ ਨਹੀਂ ਲੱਥੀ, ਤੁਸੀਂ ਕਦੀ ਕੇਸ ਪਤਿਤ ਨਹੀਂ ਹੋਣ ਦਿੱਤੇ, ਤੇ ਜਿੱਦਾਂ ਹੀ ਤੁਸੀਂ ਆਪਣਾ ਜੰਮੂ ਕਸ਼ਮੀਰ ਦਾ ਬਾਰਡਰ ਟੱਪਦੇ ਹੋ ਤੇ ਇੱਧਰਲੇ ਪਾਸੇ ਜਿਹੜੇ ਸਿੱਖ ਨੇ, ਚਾਹੇ ਹੋਰ ਨਾ ਭਾਵੇਂ ਰਾਮਗੜ੍ਹੀਆਂ ਜਾਂ ਬਾਕੀ ਸਿੱਖਾਂ ਦੇ ਸਿਰਾਂ ਤੇ ਦਸਤਾਰਾਂ ਲੱਭਣਗੀਆਂ, ਪਰ ਬਹੁਤੇ ਜਿਹੜੇ ਆਪਣੇ ਆਪ ਨੂੰ ਪੰਥ ਦੇ ਠੇਕੇਦਾਰ ਕਹਿੰਦੇ, ਉਹਨਾਂ ਦੇ ਬੱਚਿਆਂ ਦੇ ਸਿਰਾਂ ਤੇ ਦਸਤਾਰਾਂ ਹੀ ਨਹੀਂ। ਪਰ ਸ਼੍ਰੀਨਗਰ ਦੀ ਧਰਤੀ ਤੇ 350ਵੇਂ ਇਸ ਸ਼ਹੀਦੀ ਦਿਹਾੜੇ ਦੇ ਉੱਤੇ ਇਹ ਕੀ ਭਾਣਾ ਵਾਪਰ ਗਿਆ, ਕੀ ਚੰਨ ਚਾੜ੍ਹਤਾ ਸਰਕਾਰ ਨੇ? ਤੁਸੀਂ ਕੀ ਕਹਿੰਦੇ ਹੋ ਇਹਦੇ ਤੇ?
ਹਾਂਜੀ ਵੀਰ ਜੀ, ਮੈਂ ਤਾਂ ਜਦੋਂ ਤੁਸੀਂ ਮੈਨੂੰ ਕਾਲ ਕੀਤੀ, ਉਸ ਤੋਂ ਬਾਅਦ ਮੈਨੂੰ ਹੋਰ ਕਸ਼ਮੀਰ ਦੇ ਸਿੰਘਾਂ ਦੇ ਕਾਲ ਆਈ। ਮੈਂ ਉਹਨੂੰ ਪੁੱਛਿਆ, ਭਾਈ ਜਸਵੀਰ ਸਿੰਘ ਹੈਗੇ, ਭਾਈ ਭੁਪਿੰਦਰ ਸਿੰਘ ਹੈਗੇ ਇੱਥੋਂ ਛੜੀ ਸਿੰਘਪੁਰਾ ਤੋਂ, ਉਹਨਾਂ ਨੇ ਵੀ ਕਿਹਾ ਬਹੁਤ ਗਲਤ ਹੋਇਆ, ਉਹ ਵੀ ਮੰਨਦੇ ਆ। ਮੈਂ ਕਹਿ ਰਿਹਾ ਜਦੋਂ ਸ਼ਹੀਦੀਆਂ ਹੁੰਦੀਆਂ, ਜਦੋਂ ਸ਼ਹੀਦੀ ਦਿਹਾੜੇ ਮਨਾਏ ਜਾਂਦੇ ਨੇ, ਤਾਂ ਸਾਹਮਣੇ ਜੈਕਾਰਿਆਂ ਦੀ ਗੂੰਜ ਤੇ ਸ਼ਹੀਦੀ ਦਿਹਾੜੇ ਮਨਾਏ ਜਾਂਦੇ, ਨਾ ਕਿ ਨੱਚਣ ਟੱਪਣ ਤੇ। ਪਹਿਲੀ ਗੱਲ। ਦੂਜੀ ਗੱਲ, ਪੰਜਾਬ ਸਰਕਾਰ, ਭਗਵੰਤ ਮਾਨ ਦੀ ਸਰਕਾਰ ਇੰਟਰਫੇਅਰ ਕਰ ਰਹੀ ਹੈ ਸ਼੍ਰੋਮਣੀ ਕਮੇਟੀ, SGPC and Akal Takht ਦੇ ਪ੍ਰੋਗਰਾਮਾਂ ਦੇ ਵਿੱਚ, ਨਾ ਕਿ ਉਹਨੂੰ ਇਹ ਕਰਨਾ ਹੀ ਨਹੀਂ ਚਾਹੀਦਾ। ਉਹ ਆਪਣੇ ਲੈਵਲ ਤੇ ਕਰੇ, ਪਰ ਕਰੇ ਸਿਧਾਂਤ ਦੇ ਅਨੁਸਾਰ ਔਰ ਧਰਮ ਦੇ ਅਨੁਸਾਰ, ਮਰਿਆਦਾ ਦੇ ਅਨੁਸਾਰ, ਕਿਸੇ ਨੂੰ ਕੋਈ ਮਨਾਹੀ ਨਹੀਂ। ਹੁਣ ਸਭ ਤੋਂ ਵੱਡੀ ਗੱਲ ਹੈ, ਸਰਦਾਰ ਵੀਰ ਸਿੰਘ ਜਿਹੜੇ ਰਾਈਟਰ ਹੈਗੇ ਆ, ਸਿੰਗਰ ਹੈਗੇ ਆ, ਉਹ ਬਖੂਬੀ ਆਪਣੇ ਜ਼ੁਬਾਨ ਤੋਂ ਦੱਸ ਸਕਦੇ ਆ ਕਿ ਮੈਥੋਂ ਗਲਤੀ ਹੋਈ ਜਾਂ ਨਹੀਂ ਹੋਈ, ਉਹ ਬੈਟਰ ਦੱਸ ਸਕਦੇ ਆ। ਉਸ ਤੋਂ ਜ਼ਿਆਦਾ ਜਿਹੜਾ ਕਸ਼ਮੀਰ ਦਾ ਸਿੱਖ ਉੱਥੇ ਸੰਗਤ ਰੂਪ ਵਿੱਚ ਬੈਠਾ ਸੀ, ਉਹਨਾਂ ਨੂੰ ਇਸ ਹਾ ਦਾ ਨਾਰਾ ਜ਼ਰੂਰ ਮਾਰਨਾ ਚਾਹੀਦਾ ਸੀ, ਚਾਹੇ ਸਰਕਾਰਾਂ ਜਿਹੜੀਆਂ ਮਰਜ਼ੀਆਂ ਹੋਣ, ਜਦੋਂ ਧੱਕਾ ਹੋਵੇ, ਜ਼ੁਲਮ ਹੋਵੇ, ਗੁਰੂ ਕਾ ਸਿੱਖ ਹਾ ਦਾ ਨਾਰਾ ਵੀ ਮਾਰਦਾ ਔਰ ਅੱਜ ਆਵਾਜ਼ ਵੀ ਉਠਾਉਂਦਾ ਇਸ ਗੱਲ। ਪਰ ਇਹਨਾਂ ਨੇ ਆਵਾਜ਼ ਉਸ ਟਾਈਮ ਅਗਰ ਉਠਾਈ ਹੁੰਦੀ ਤੇ ਸ਼ਾਇਦ ਵੀਰ ਸਿੰਘ ਨੂੰ, ਉਸ ਦੀ ਸਾਰੀ ਆਰਗੇਨਾਈਜ਼ਡ ਟੀਮ ਨੂੰ, ਪੰਜਾਬ ਸਰਕਾਰ ਨੂੰ ਸ਼ਾਇਦ ਅਕਲ ਆ ਜਾਂਦੀ। ਨਹੀਂ, ਅਸੀਂ ਕਿਸੇ ਭੂਤਨੇ ਅੱਗੇ ਨਹੀਂ ਨੱਚ ਰਹੇ। ਇਹ ਗੁਰੂ ਕੇ ਸਿੱਖ ਹੈਗੇ ਆ, ਇਹ ਜਾਗਦੇ ਆ, ਇਹਨਾਂ ਨੇ ਸਾਨੂੰ ਟੋਕਿਆ, ਸਾਡੀ ਗਲਤੀ ਆ, ਠੀਕ ਹੈ।
ਖੰਡੇ ਦੀ ਧਾਰ ਤੇ ਨੱਚਦੇ ਨੇ ਬਲਜੀਤ ਸਿੰਘ, ਇਹ ਖੰਡੇ ਦੀ ਧਾਰ ਤੇ ਨੱਚਣ ਵਾਲੇ ਸਿੱਖ ਸੀਗੇ, ਖੰਡੇ ਦੀ ਧਾਰ ਤੇ ਨੱਚਣ ਵਾਲੇ ਸੀ।
ਬਿਲਕੁਲ ਉੱਥੇ ਹੀ ਮਸਲਾ ਸਾਰਟ ਆਊਟ, ਉੱਥੇ ਹੀ ਮਸਲਾ ਸਾਰਟ ਆਊਟ ਜਾਣਾ।
ਇਹਨਾਂ ਨੇ ਵਾਜਿਆਂ ਤੇ ਸਾਜ਼ਾਂ ਦੇ ਉੱਤੇ ਨਚਾਉਣ ਲਾ ਦਿੱਤੇ, ਕਿੱਧਰਲੇ ਪਾਸੇ ਨੂੰ ਪਾਤੀ ਆ ਕੌਮ?
ਬਿਲਕੁਲ ਉੱਥੇ ਮਸਲਾ ਸਾਰਟ ਆਊਟ ਹੋ ਜਾਣਾ ਸੀ ਅਗਰ ਇਹ ਕਸ਼ਮੀਰ ਦਾ ਨੌਜਵਾਨ ਉੱਥੇ ਜਿੰਨਾ ਵੀ ਬੈਠਾ ਸੀ, ਇੱਕ ਬੰਦਾ ਵੀ ਉੱਠ ਕੇ ਜੈਕਾਰਾ ਲਗਾ ਕੇ ਬੋਲ ਦਿੰਦਾ, ਭਾਈ ਸਾਹਿਬ ਇਹ ਗਲਤ ਹੋ ਰਿਹਾ, ਆਪਾਂ ਨਹੀਂ ਹੋਣ ਦੇਣਾ, ਤੇ ਮਸਲਾ ਉੱਥੇ ਹੀ ਸਾਰਟ ਆਊਟ ਜਾਣਾ ਸੀ। ਵੀਰ ਸਿੰਘ ਨੇ ਵੀ ਉੱਥੇ ਹੀ ਰਿਅਲਾਈਜ਼ ਕਰ ਜਾਣਾ ਸੀ। ਹੁਣ ਤੇ ਇਹ ਵੀਰ ਸਿੰਘ ਉੱਪਰ ਡਿਪੈਂਡ।
ਵੀਰ ਸਿੰਘ ਨਾਲ ਤੁਸੀਂ ਕੋਈ ਸੰਪਰਕ ਕੀਤਾ ਕਿ ਵੀਰ ਸਿੰਘ ਆ ਕੀ ਕਰ ਦਿੱਤਾ ਹੈ?
ਮੈਂ ਬਿਲਕੁਲ ਕੀਤਾ ਭਾਈ ਸਾਹਿਬ, ਮੈਂ ਉਹਨਾਂ ਦਾ ਨੰਬਰ ਬੰਦ ਆ ਰਿਹਾ, ਜਿਸ ਨੰਬਰ ਤੇ ਮੈਂ ਕਾਲ ਕਰਿਆ ਸੀ 94197 ਵਾਲਾ, 86868 ਕਰਕੇ ਨੰਬਰ ਹੈ। WhatsApp ਤੇ ਵੀ ਉਹ ਨੰਬਰ ਨਹੀਂ ਚੱਲ ਰਿਹਾ ਔਰ ਅਦਰ ਇਸ ਤਰ੍ਹਾਂ ਵੀ ਕਾਲ ਉਹਦੀ ਬੰਦ ਆ ਰਹੀ ਹੈ।
ਤੇ ਪੂਰੇ ਵਿਸ਼ਵ ਦੇ ਵਿੱਚ ਜਿੱਥੇ ਵੀ ਸਿੱਖ ਵੱਸਦਾ, ਹਰ ਕੋਈ ਬੰਦਾ ਹੁਣ ਇਹ ਸਵਾਲ ਕਰੇਗਾ ਕਿ ਸ਼੍ਰੀਨਗਰ ਦੇ J&K ਦੇ ਸਿੱਖਾਂ ਨੇ ਇਹ ਤਮਾਸ਼ਾ ਕਿਉਂ ਵੇਖਿਆ, ਇਹ ਬੇਅਦਬੀ ਕਿਉਂ ਹੋਣ ਦਿੱਤੀ?
ਪਰ ਵੀਰ ਸਿੰਘ ਮੇਰੀ ਅਰਜ਼ ਹੈ। ਹਾਂ, ਇਹ ਮਸਲਾ ਦੇਖੋ ਜੰਮੂ, ਮੇਰੀ ਗੱਲ, ਇਹ ਜੰਮੂ ਕਸ਼ਮੀਰ, ਜੰਮੂ ਤੋਂ ਕਸ਼ਮੀਰ ਹੈਗਾ ਤਕਰੀਬਨ 300 ਕਿਲੋਮੀਟਰ, ਠੀਕ ਹੈ।
ਅਗਰ ਉਹ ਨੱਚਣ ਗਾਉਣ ਡਏ ਸੀ ਤਾਂ ਉਹਨਾਂ ਨੂੰ ਰੋਕਿਆ ਕਿਉਂ ਨਹੀਂ?
ਇਹ ਘਟਨਾ ਹੈਗੀ ਹੈ ਕਸ਼ਮੀਰ ਦੀ, ਨਾ ਕਿ ਜੰਮੂ ਦੀ, ਇਹ ਕਸ਼ਮੀਰ ਦੀ ਹੈਗੀ ਹੈ।
ਜੀ
ਪਰ ਉਹਨੇ ਇਹਨੂੰ ਵੀਰ ਸਿੰਘ ਵਧੀਆ ਬੰਦਾ ਹੈਗਾ, ਰਾਈਟਰ ਹੈਗਾ, ਉਹਨੂੰ ਬੈਟਰ ਤਰੀਕੇ ਨਾਲ ਦੱਸ ਸਕਦਾ, ਆਪਣੀ ਗਲਤੀ ਰਿਅਲਾਈਜ਼ ਕਰੇ, ਕੋਈ ਗੱਲ ਨਹੀਂ, ਬੰਦਾ ਇਨਸਾਨ ਗਲਤੀਆਂ ਦਾ ਪੁਤਲਾ, ਅਗਰ ਉਹ ਗਲਤੀ ਰਿਅਲਾਈਜ਼ ਕਰਦਾ ਤੇ ਵਧੀਆ ਗੱਲ ਆ। ਪਰ ਮੈਂ ਤੁਹਾਡੇ ਚੈਨਲ ਦੇ ਰਾਹੀਂ ਇਹ ਪੰਜਾਬ ਸਰਕਾਰ ਨੂੰ ਅਪੀਲ ਕਰਾਂਗਾ ਕਿ ਸਿੱਖਾਂ ਦੇ ਜਿਹੜੇ ਪ੍ਰੋਗਰਾਮ ਹਨ ਉਹ ਸਿੱਖ ਹੀ ਕਰ ਸਕਦੇ ਹਨ। ਤੁਸੀਂ ਕਰੋ, ਮੁਬਾਰਕ ਹੈ, ਪਰ ਸਿੱਖਾਂ ਦੇ ਅਨੁਕੂਲ ਕਰੋ, ਮਰਿਆਦਾ ਦੇ ਅਨੁਸਾਰ ਕਰੋ।
ਜੀ
ਸਾਨੂੰ ਇਹ ਜਿਹੜੀਆਂ ਸ਼ਹਾਦਤਾਂ ਮਿਲੀਆਂ, ਇਹ ਸਾਨੂੰ ਜਿਹੜਾ ਰਾਜ ਮਿਲਿਆ ਸੀ ਮਹਾਰਾਜਾ ਰਣਜੀਤ ਸਿੰਘ ਦਾ, ਇਹ ਬੜੀਆਂ ਵੱਡੀਆਂ ਸ਼ਹਾਦਤਾਂ ਲੱਗੀਆਂ, ਅੱਜ ਤੱਕ ਵੀ ਸ਼ਹਾਦਤਾਂ ਹੋ ਰਹੀਆਂ, ਇਹ ਕਿ ਨਹੀਂ ਅੱਜ ਨਹੀਂ, ਅੱਜ ਤੱਕ ਵੀ ਹੋ ਰਹੀਆਂ, ਆਉਣ ਵਾਲੇ ਸਮੇਂ ਵਿੱਚ ਵੀ ਹੋਣਗੀਆਂ, ਪਰ ਮਰਿਆਦਾ ਨਾਲ, ਸਿਧਾਂਤ ਨਾਲ ਕੋਈ ਸਮਝੌਤਾ ਨਹੀਂ, ਕੋਈ ਸਮਝੌਤਾ ਨਹੀਂ।
ਜੀ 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 ਅਜਮੀਤ ਜੀ, thank you Ajmeet ਜੀ, ਸ਼ੁਕਰੀਆ। ਔਰ ਬਲਜੀਤ ਜੀ, ਜਾਂਦੇ ਜਾਂਦੇ ਇਹ ਜ਼ਰੂਰ ਦੱਸ ਦਿਓ ਕਿ ਇਹ ਹੁਣ ਬਹੁਤ ਹੀ ਵੱਡਾ ਤੁਹਾਡੇ ਤੇ ਸਵਾਲੀਆ ਚਿੰਨ੍ਹ ਬਣ ਗਿਆ ਜਿਹੜੀ ਸ਼੍ਰੀਨਗਰ ਦੀ ਸਿੱਖ ਸੰਗਤ ਹੈ, ਔਰ ਇੱਕ ਦਾਗ ਕਹਿ ਲਈਏ ਜਾਂ ਇੱਕ ਮਿਹਣਾ ਵੱਜਣਾ ਤੁਹਾਨੂੰ ਵੀ ਤੁਸੀਂ ਲੋਕਾਂ ਨੇ ਇੰਨੀ ਹਿੰਮਤ ਨਹੀਂ ਰੱਖੀ ਕਿ ਵੀਰ ਸਿੰਘ ਨੂੰ ਰੋਕ ਸਕਦੇ। ਉੱਥੋਂ ਦੇ ਜਿਹੜੇ ਪ੍ਰਬੰਧਕ ਸੀ, ਜਿਨ੍ਹਾਂ ਨੇ ਪ੍ਰੋਗਰਾਮ ਦਾ ਸਾਰਾ ਪ੍ਰਬੰਧ ਕੀਤਾ ਸੀ, ਉਹਨਾਂ ਨੂੰ ਕਹਿ ਸਕਦੇ ਕਿ ਇੱਕ ਪਾਸੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਹ ਦਿਹਾੜਾ ਔਰ ਆਹ ਤੁਸੀਂ ਕਿਹੜਾ ਕੰਜਰਖਾਨਾ ਵਿੱਚ ਸ਼ੁਰੂ ਕਰ ਦਿੱਤਾ। ਆਹ ਵਾਲਾ ਜਿਹੜਾ ਪ੍ਰੋਗਰਾਮ ਹੈ ਗਾਉਣ ਵਾਲਾ, ਇਹ ਰੰਗੀਨ ਜਿਹੜੇ ਰੋਮਾਂਟਿਕ ਗਾਣੇ ਜਿਹੜੇ ਨੇ ਇਹ ਤੁਸੀਂ ਸ਼ੁਰੂ ਕਰ ਦਿੱਤੇ ਨੇ। ਇਹ ਸ਼ਹੀਦੀ ਦਿਹਾੜੇ ਦਾ ਮਾਣ ਹੈ, ਸਨਮਾਨ ਹੈ ਕਿ ਅਪਮਾਨ ਹੈ, ਇਹ ਕਿਸੇ ਨੇ ਨਹੀਂ ਕਿ ਪੁੱਛਿਆ। ਸੋ ਇਹਨੂੰ ਲੈ ਕੇ ਹੁਣ ਸੰਗਤਾਂ ਨੂੰ ਜਵਾਬ ਕੀ ਦਿਓਗੇ?
ਨਹੀਂ, ਅਸੀਂ ਤੇ ਹੁਣ ਕੋਸ਼ਿਸ਼ ਕਰ ਰਹੇ ਹਾਂ ਇਹਨਾਂ ਨੂੰ ਮਿਲਣ ਦੀ, ਜਿਹੜੇ ਸਿੱਖਿਆ ਵਿਭਾਗ ਵਾਲੇ ਆਏ ਨੇ ਤੇ, ਪਰ ਕਿਸੇ ਦਾ ਫੋਨ ਸੁੱਚ ਆਫ ਆ ਰਿਹਾ, ਕਿਸੇ ਦਾ ਕੀ ਆ ਰਿਹਾ। ਰੋਸ ਤੇ ਹੈਗਾ, ਗਲਤ ਤੇ ਹੋਇਆ, ਸਾਨੂੰ ਇਹ ਰੋਸ ਇਹ ਕਰਨਾ ਚਾਹੀਦਾ ਸੀ, ਵਿਰੋਧ ਕਰਨਾ ਚਾਹੀਦਾ ਸੀ, ਪਰ ਇੱਥੇ ਸਮਝ ਨਹੀਂ।
ਭਰਪਾਈ ਕਿੱਦਾਂ ਹੋਏਗੀ ਗਲਤੀ ਦੀ? ਤੁਸੀਂ ਮੰਨ ਲਿਆ ਗਲਤੀ ਹੋਈ, ਗਲਤੀ ਦੀ ਭਰਪਾਈ ਕਿੱਦਾਂ ਹੋਏਗੀ?
ਬਿਲਕੁਲ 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 ਬਿਲਕੁਲ। ਇਹ ਹੁਣ ਉਹ ਵੀਰ ਸਿੰਘ ਨੂੰ ਫੋਨ ਕਰਕੇ ਤੇ ਜਿਹੜੇ ਹਰਜੋਤ ਸਿੰਘ ਬੈਂਸ ਨਾਲ ਗੱਲ ਕਰਕੇ ਕਿ ਭਾਈ ਤੁਸੀਂ ਇਹ ਕੀ ਕੀਤਾ, ਇਹ ਤੁਹਾਡਾ ਕੀ ਪ੍ਰੋਗਰਾਮ ਸੀਗਾ, ਤੁਸੀਂ ਕੀ ਦੱਸਣਾ ਚਾਹੁੰਦੇ ਸੀ। ਤੁਸੀਂ ਅਸੀਂ ਇੱਥੇ ਦੇ ਗੁਰਸਿੱਖ ਬੰਦੇ ਆ ਤੇ ਅਸੀਂ ਤੇ ਇਹਨਾਂ ਚੀਜ਼ਾਂ ਤੋਂ ਬਹੁਤ ਦੂਰ ਆ। ਸਾਡਾ ਇਹਨਾਂ ਦਾ ਚੀਜ਼ਾਂ ਨਾਲ ਕੋਈ ਲੈਣ ਦੇਣ ਨਹੀਂ ਕਲਚਰ ਵੱਲ।
ਜੀ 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 ਮੈਂ ਕਿਹਾ ਭਰਪਾਈ ਕਿੱਦਾਂ ਹੋਏਗੀ, ਅਗਲਾ ਕਦਮ ਕੀ ਹੈ ਤੁਹਾਡਾ?
ਮੇਰੀ ਬੇਨਤੀ ਹੈ, ਮੇਰੀ ਬੇਨਤੀ ਹੈ ਭਾਈ,
ਅਗਲਾ ਕਦਰ ਅਗਲਾ, ਜੀ ਜੀ, ਬੋਲੋ ਬੋਲੋ।
ਸੁਣ, ਮੇਰੀ ਬੇਨਤੀ ਭਾਈ ਬਲਜੀਤ ਸਿੰਘ ਜੀ, ਆਪ ਜੀ ਦੀ ਸਾਰੀ ਕਸ਼ਮੀਰ ਦੀ ਸੰਗਤ ਨੂੰ, ਤੁਸੀਂ ਸਾਰੇ ਨੌਜਵਾਨ ਔਰ ਗੁਰੂ ਕੀ ਸੰਗਤ ਮਿਲ ਕੇ ਉਹ ਉੱਥੇ ਦੀ ਡੀਜੀਪੀਸੀ ਜਿਹੜੀ ਹੈਗੀ ਆ, ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੇ ਨਾਲ ਰਾਬਤਾ ਕਾਇਮ ਕਰਕੇ ਔਰ ਇਸ ਦੀ ਪੁਰਜੋਰ ਆਵਾਜ਼ ਉਠਾਓ ਕਿ ਜੋ ਵੀ ਹੋਇਆ ਗਲਤ ਹੋਇਆ, ਪਰ ਆਉਣ ਵਾਲੇ ਸਮੇਂ 'ਚ ਇਦਾਂ ਦੀ ਕਾਰਵਾਈ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਜੀ ਜੀ ਗਲਤ ਗਲਤ, ਬਿਲਕੁਲ
ਜਿਹਨੇ ਧਰਮ ਦੀ ਗੱਲ ਕਰਨੀ, ਉਹ ਧਰਮ ਦੇ ਅਨੁਕੂਲ ਕਰੇਗਾ।
ਬਿਲਕੁਲ। ਦੇਖੋ ਤੁਸੀਂ ਮੇਰੀ ਇੱਕ ਇੱਕ
ਇਦਾਂ ਦਾ ਕਰੋ, ਐਸਜੀਪੀਸੀ ਨੂੰ ਅਕਾਲ ਤਖਤ ਲੈਟਰ ਲਿਖੋ।
ਇੱਕ ਲਿਖਿਆ ਲਿਖਿਓ, ਲਿਖ ਦਿੱਤੀ ਆ, ਉਹ ਲਿਖ ਦਿੱਤੀ ਆ, ਉਹ ਤੇ ਹੋ ਗਿਆ, ਉਹ ਕਾਰਵਾਈ ਤੇ ਚੱਲ ਰਹੀ ਆ, ਕਾਰਵਾਈ ਚੱਲ।
ਬਾਕੀ ਕੋਈ ਗੱਲ ਨਹੀਂ, ਇਨਸਾਨ ਗਲਤੀਆਂ ਦਾ ਪੁਤਲਾ ਹੈ, ਪਰ ਉਸ ਬਾਰ-ਬਾਰ ਗਲਤੀ ਰਿਪੀਟ ਨਹੀਂ ਹੋਣੀ ਚਾਹੀਦੀ, ਗਲਤੀ ਨੂੰ ਸੁਧਾਰ ਕਰੋ।
ਨਹੀਂ ਨਹੀਂ, ਦੇਖੋ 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 ਅਜਮੀਤ ਵੀਰ ਜੀ, ਇਹ ਭੁਲੇਖੇ ਨਾਲ ਹੋ ਗਿਆ ਸਾਰਾ ਕੰਮ। ਇਹਨਾਂ ਨੇ ਬੁਲਾਇਆ ਕਿਸ ਕੰਮ ਵਾਸਤੇ ਸੀ ਸਾਨੂੰ ਤੇ ਕਰ ਕੀ ਦਿੱਤਾ।
ਜੀ, ਬਹੁਤ ਬਹੁਤ ਸ਼ੁਕਰੀਆ ਭਾਈ ਬਲਜੀਤ ਸਿੰਘ ਜੀ ਤੁਹਾਡਾ, ਔਰ ਬਹੁਤ ਬਹੁਤ ਧੰਨਵਾਦ ਅਜਮੀਰ ਸਿੰਘ ਜੀ ਆਪ ਜੀ ਦਾ ਵੀ।
ਇਹ ਤੇ ਅੰਦਰਲੀ ਗੱਲ ਉਹੀ ਜਾਣਦੇ। ਹਾਂਜੀ,
ਔਰ ਇਸ ਵੇਲੇ
ਵਾਹਿਗੁਰੂ ਜੀ ਕਾ ਖਾਲਸਾ।
ਜੀ, ਔਰ ਇਸ ਵੇਲੇ ਸਾਡੇ ਨਾਲ ਸ਼੍ਰੀਨਗਰ ਤੋਂ ਭਾਈ ਬਲਜੀਤ ਸਿੰਘ ਜੀ ਵੀ ਔਰ ਜੰਮੂ ਤੋਂ ਅਜਮੀਰ ਜੀ ਜੁੜੇ ਸਨ, ਜਿਨ੍ਹਾਂ ਨੇ ਆਪੋ ਆਪਣੇ ਵਿਚਾਰ ਰੱਖੇ।
ਹਾਂਜੀ ਹਾਂਜੀ।
ਅਸੀਂ ਆਪਣੇ ਦਰਸ਼ਕਾਂ ਨੂੰ ਇੱਥੇ ਇਹ ਗੱਲ ਜ਼ਰੂਰ ਕਲੀਅਰ ਕਰ ਦਈਏ ਕਿ ਮਾਮਲਾ ਬਹੁਤ ਉਛਲ ਚੁੱਕਾ ਹੈ, ਵਿਸ਼ਵ ਪੱਧਰ ਤੇ ਉਛਲ ਚੁੱਕਾ ਹੈ। ਸਰਕਾਰ ਦੇ ਨਾਲ, ਪੰਜਾਬ ਸਰਕਾਰ ਦੇ ਨਾਲ ਲੋਕਾਂ ਦੀ ਨਾਰਾਜ਼ਗੀ ਜਿਹੜੀ ਹੈ ਉਹ ਸ਼ਰੇਆਮ ਹੋ ਰਹੀ ਹੈ, ਔਰ ਪੰਥਕ ਜਥੇਬੰਦੀਆਂ, ਸਿੱਖ ਜਥੇਬੰਦੀਆਂ ਦੇ ਵਿੱਚ ਵੀ ਇਹ ਮਾਮਲਾ ਜਿਹੜਾ ਬਹੁਤ ਹੀ ਜ਼ਿਆਦਾ ਜਿਹੜਾ ਉਹ ਉਹਨਾਂ ਦੇ ਹਿਰਦੇ ਵਲੂੰਧਰ ਚੁੱਕਾ ਹੈ ਔਰ ਮਾਮਲਾ ਉਛਲ ਚੁੱਕਾ। ਫਿਰ ਹੁਣ ਇਸ ਵੇਲੇ ਐਸਜੀਪੀਸੀ ਦੇ ਪ੍ਰਧਾਨ, ਉਹਨਾਂ ਦਾ ਬਿਆਨ ਬਾਕੀ ਹੈ ਕਿ ਉਹ ਕੀ ਐਕਸ਼ਨ ਲੈਂਦੇ ਨੇ, ਔਰ ਉਹਦੇ ਬਾਅਦ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਸੋ ਉਹਨਾਂ ਦਾ ਅਗਲਾ ਐਕਸ਼ਨ ਕੀ ਹੈ। ਪਰ ਫਿਲਹਾਲ ਸ਼੍ਰੀਨਗਰ ਦੀ ਸੰਗਤ ਵੱਲੋਂ ਆਪਣੀ ਸ਼ਿਕਾਇਤ ਜਿਹੜੀ ਹੈ ਉਹ ਦਰਜ ਕਰਾ ਦਿੱਤੀ ਗਈ ਹੈ। ਆਉਣ ਵਾਲਾ ਸਮਾਂ ਦੱਸੇਗਾ ਵੀ ਸ਼੍ਰੀਨਗਰ ਦੀ ਸੰਗਤ ਜਿਹੜੀ ਹੈ ਇਸ ਮਾਮਲੇ ਨੂੰ ਕਿੰਨੇ ਗੰਭੀਰਤਾ ਨਾਲ ਲੈਂਦੀ ਹੈ ਔਰ ਪੂਰੇ ਵਿਸ਼ਵ ਨੂੰ ਆਪਣੀ ਵੱਲੋਂ ਹੋਈ ਇਸ ਗਲਤੀ ਦਾ ਜਵਾਬ ਕੀ ਦਿੰਦੀ ਹੈ। ਵੇਖਦੇ ਰਹੋ ਅਕਸਰ ਦੀ ਆਵਾਜ਼ NRI today. ਧੰਨਵਾਦ ਭਾਜੀ, ਸ਼ੁਕਰੀਆ।